ਇਹ ਮੇਰੇ ਪੁੱਤ ਵੀਰੇ ਦੋਨੋਂ ਬਹੁਤ ਪਿਆਰੇ ਪੁੱਤ ਨੇ। ਇਹਨਾਂ ਨੂੰ ਕਦੇ ਗੁਲਾਮੀ ਦਾ ਅਹਿਸਾਸ ਨਹੀਂ ਕਰਾਇਆ ਵੀ ਇਹਨਾਂ ਦੇ ਗਲ 'ਚ ਕਦੇ ਰੱਸੀ ਪਾਈ ਹੋਵੇ। ਆਜ਼ਾਦ ਰਹਿੰਦੇ ਨੇ ਦੋਨੇ ਜਾਣੇ, ਕਦੇ ਨਹੀਂ ਇਹਨਾਂ ਦੇ ਗਲ 'ਚ ਰੱਸੀ ਪਾਈ ਯਾਰ। ਪਤਾ ਨਹੀਂ ਕਿਵੇਂ ਲੋਕ ਬੰਨ੍ਹ ਲੈਂਦੇ ਨੇ, ਕਿਵੇਂ ਪਿੰਜਰਿਆਂ 'ਚ ਰੱਖ ਲੈਂਦੇ ਨੇ। ਸਾਰੀ ਦਿਹਾੜੀ ਉਹਨਾਂ ਨੂੰ ਤਾੜ ਕੇ ਰੱਖਦੇ ਨੇ ਅੰਦਰ ਪਿੰਜਰਿਆਂ 'ਚ। ਯਾਰ, ਕਿੱਦਾਂ ਕਰ ਲੈਂਦੇ ਹੋ ਤੁਸੀਂ? ਇੰਨਾ ਹੌਸਲਾ ਕਿੱਥੋਂ ਕੱਢ ਲੈਂਦੇ ਹੋ? ਜੇ ਕਿਸੇ ਇਨਸਾਨ ਨੂੰ ਆਪਾਂ ਸੋਨੇ ਦੇ ਪਿੰਜਰੇ 'ਚ ਬੰਦ ਕਰ ਦਈਏ ਤੇ ਕੀ ਉਹ, ਆਹ ਮੰਜੇ ਨੇ ਇਹਨਾਂ ਦੇ, ਆਹ ਦੇਖੋ ਤੋੜੇ ਪਏ ਨੇ, ਐਂ ਪਾੜ ਦਿੰਦੇ ਨੇ ਇਹ ਕੱਪੜੇ, ਇਹਨਾਂ ਤੇ ਲੇਟਦੇ ਨੇ, ਐਂ ਭੱਜੇ ਫਿਰਦੇ ਨੇ। ਲੈ, ਆਹ ਫਿਰਦੇ ਨੇ ਭੱਜੇ। ਇਹਨਾਂ ਨੂੰ ਖੇਡਣ ਦਿਓ ਯਾਰ, ਇਹਨਾਂ ਦਾ ਵੀ ਇੱਕਣੇ ਜੀਅ ਕਰਦਾ। ਪਿੰਜਰਿਆਂ 'ਚ ਤਾੜ ਦਿੰਦੇ ਇਹਨਾਂ ਨੂੰ, ਪਿੰਜਰਿਆਂ 'ਚ ਤਾੜ ਦਿੰਦੇ ਹੋ। ਨਹੀਂ ਤਾੜਨਾ ਚਾਹੀਦਾ। ਇਹਦੇ ਵਿੱਚ ਵੜ ਜਾਂਦੇ ਨੇ, ਉੱਧਰ ਦੀ ਨਿਕਲ ਜਾਂਦੇ ਨੇ। ਕਦੇ ਵੀ ਕਿਸੇ ਵੀ, ਚਾਹੇ ਕੋਈ ਪੰਛੀ ਆ, ਚਾਹੇ ਕੋਈ ਜਾਨਵਰ ਆ, ਨਹੀਂ ਯਾਰ ਗੁਲਾਮ ਕਰਨਾ ਚਾਹੀਦਾ।